ਇਲੀ ਨਜ਼ਰ 'ਚ ਜਦੋਂ ਬਜਟ ਦੂਏ ਸਾਡੇ ਔਨਰੇਬਲ ਫਾਈਨੈਂਸ ਮਿਨਿਸਟਰ ਦਾ ਮੈਂ ਭਾਸ਼ਣ ਪੜਿਆ ਮੈਲੀ ਨਜ਼ਰ 'ਚ ਬਜਟ ਪੂਰੀ ਤਰੀਕੇ ਨਾਲ ਅਨ ਡੈਮੋਕਰੈਟਿਕ ਅਨ ਕਨਸਟੀਟਿਊਸ਼ਨਲ ਤੇ ਐਂਟੀ ਫੈਡਰਲ ਸਟਰਕਚਰ ਐ ਸਰ ਇਸ ਬਜਟ 'ਚ ਜਿਸ ਤਰੀਕੇ ਨਾਲ ਵਿਤਕਰਾ ਕੀਤਾ ਹੈ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਹੈ ਉਹਦੀ ਜਿਹੜੀ ਸਪਿਰਟ ਹੈ ਫੈਡਰਲਿਜ਼ਮ ਦੀ ਉਸ ਸਪਿਰਟ ਦੇ ਅਨਗੇਂਜਡ ਹੈ ਬਜਟ ਸਪੀਕਰ ਸਾਹਿਬ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਇਸ ਭਾਸ਼ਣ 'ਚ ਇੱਕ ਸ਼ਬਦ ਆਇਆ ਅੰਨਦਾਤਾ ਭਾਰਤੀ ਜਨਤਾ ਪਾਰਟੀ ਕੁਝ ਮਹੀਨੇ ਪਹਿਲਾਂ ਐਸੇ ਹੀ ਅੰਨਦਾਤਾ ਨੂੰ ਐਂਟੀ ਨੈਸ਼ਨਲ ਪਾਕਿਸਤਾਨੀ ਅਰਬਨ ਨਕਸ਼ਲ ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਨਾਲ ਇਹਨਾਂ ਨੇ ਕਿਸਾਨਾਂ ਨੂੰ ਬਦਨਾਮ ਕੀਤਾ ਅੱਜ ਜਦੋਂ 80 ਕਰੋੜ ਲੋਕਾਂ ਨੂੰ ਖਾਣਾ ਦੇਣ ਦੀ ਗੱਲ ਹੈ ਰੋਟੀ ਦੇਣ ਦੀ ਗੱਲ ਹੈ ਦਿਮ ਔਨਰੇਬਲ ਫਾਈਨੈਂਸ ਮਿਨਿਸਟਰ ਨੇ ਆਪਣੇ ਬਜਟ ਦੇ ਇਸ ਭਾਸ਼ਣ ਚ ਅੰਨਦਾਤਾ ਸ਼ਬਦ ਵਰਤੇ ਆ ਇਹ ਤਾਂ ਮੈਂ ਸਵਾਗਤ ਕਰਦਾ ਲੇਕਿਨ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਸਪੀਕਰ ਸਾਹਿਬ 80 ਕਰੋੜ ਲੋਕਾਂ ਨੂੰ ਦੇਣ ਵਾਲੀ ਰੋਟੀ ਭੋਜਨ ਉਹਦੇ ਵਿੱਚ ਪੰਜਾਬ ਵਰਗਾ ਅਹਿਮ ਸੂਬਾ ਜਿਹੜਾ 50% ਕੰਟਰੀਬਿਊਟ ਕਰਦਾ ਆ ਪੂਰੇ ਭਾਸ਼ਣ ਚ ਉਸ ਸੂਬੇ ਦਾ ਜ਼ਿਕਰ ਨਹੀਂ ਆ ਸਪੀਕਰ ਸਾਹਿਬ ਇਹ ਬਹੁਤ ਮੰਦਭਾਗੀ ਗੱਲ ਹੈ ਹੁਣ ਇਹ ਚਾਹੀਦਾ ਸੀ ਜਿਹੜੇ ਸਾਡੇ ਅੰਨਦਾਤਾ ਜਿਹੜੇ ਸਾਡੇ ਕਿਸਾਨ ਜਿਨ੍ਹਾਂ ਤੇ ਜਿਨ੍ਹਾਂ ਦੀ ਬੁਨਿਆਦ ਤੇ ਸਾਡਾ ਦੇਸ਼ ਖੜਾ ਹੈ ਉਸ ਕਿਸਾਨਾਂ ਨੂੰ ਜਿਹੜਾ ਲੰਬੇ ਸਮੇਂ ਤੋਂ ਸੰਘਰਸ਼ ਕਰ ਰਿਹਾ ਮਿਨਿਮਮ ਸਪੋਰਟਸ ਪ੍ਰਾਈਸ ਦੇਣਾ ਚਾਹੀਦਾ ਸਪੀਕਰ ਸਾਹਿਬ ਪੂਰੇ ਮੁਲਕ ਚ तमाम ਵਰਗਾਂ ਨੂੰ ਸਾਰੇ ਲੋਕਾਂ ਨੂੰ ਕੋਈ ਵੀ ਮੈਨੂਫੈਕਚਰਰ ਹੈ ਉਹਨੂੰ ਮਿਨਿਮਮ ਸਪੋਰਟਸ ਪ੍ਰਾਈਸ ਮਿਲਦਾ ਹੈ ਅਨਫੋਰਚੂਨੇਟਲੀ ਦੁਖਦਾਈ ਦੀ ਗੱਲ ਹੈ ਕਿ ਕਿਸਾਨ ਨੂੰ ਮਿਨਿਮਮ ਸਪੋਰਟਸ ਪ੍ਰਾਈਸ ਉਹਦੀ ਫਸਲ ਤੇ ਨਹੀਂ ਮਿਲਦਾ ਪਰਮੋਤੀ ਸਾਹਿਬ ਬਤੌਰ ਗੁਜਰਾਤ ਮੁੱਖ ਮੰਤਰੀ ਜਦੋਂ ਹਨਰੇਬਲ ਚੀਫ ਮਿਨਿਸਟਰ ਸੀ ਗੁਜਰਾਤ ਦੇ ਉਹ ਦਾ ਹਨਰੇਬਲ ਪ੍ਰਾਈਮ ਮਿਨਿਸਟਰ ਮੌਜੂਦਾ ਪ੍ਰਧਾਨ ਮੰਤਰੀ ਜਿਸ ਗੱਲ ਦੀ ਵਕਾਲਤ ਕਰਦੇ ਰਹੇ ਆ ਕਿ ਕਿਸਾਨਾਂ ਨੂੰ ਮਿਨਿਮਮ ਸਪੋਰਟਸ ਪ੍ਰਾਈਸ ਦੀ ਲੀਗਲ ਗਾਰੰਟੀ ਹੀ ਨਹੀਂ ਸੁਆਮੀ ਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟਸ ਹੈ ਉਹਦੇ ਹਿਸਾਬ ਨਾਲ ਉਹਦਾ ਮੁੱਲ ਮਿਲਣਾ ਚਾਹੀਦਾ ਲੇਕਿਨ ਪਿਛਲੇ 10 ਸਾਲ ਦੀ ਭਾਜਪਾ ਸਰਕਾਰ ਨੇ ਇਹਨੂੰ ਦੇਣ ਦਾ ਕਦੀ ਨਾ ਨੀ ਲਿਆ ਦੂਜੀ ਗੱਲ ਸਪੀਕਰ ਸਾਹਿਬ ਇਦੇ ਵਿੱਚ ਜ਼ਿਕਰ ਆਇਆ ਰੋਜ਼ਗਾਰ ਦਾ ਇਸ ਬਜਟ ਦੇ ਭਾਸ਼ਣ ਚ ਪਹਿਲੀ ਗੱਲ ਤੇ ਆ ਵੀ ਪਿਛਲੇ 10 ਸਾਲਾਂ ਚ ਸਾਡੇ ਨੌਜਵਾਨਾਂ ਨੂੰ ਜਿਸ ਹੱਦ ਤੱਕ ਬੇਰੋਜ਼ਗਾਰ ਕੀਤਾ ਅੱਜ ਦੇਸ਼ ਦੇ ਇਤਿਹਾਸ ਸਭ ਤੋਂ ਹਾਈएस्ट ਲੈਵਲ ਤੇ ਬੇਰੋਜ਼ਗਾਰੀ ਆ ਅਗਨੀਵੀਰ ਦੇ ਨਾਂ ਤੇ ਸਪੀਕਰ ਸਾਹਿਬ ਨੌਜਵਾਨਾਂ ਨੂੰ ਬੇਰੋਜ਼ਗਾਰ ਹੀ ਨਹੀਂ ਬਣਾਇਆ ਜਾ ਰਿਹਾ ਆਰਗੇਨਾਈਜ਼ ਕ੍ਰਾਈਮ ਚ ਧੱਕਿਆ ਜਾ ਰਿਹਾ ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਸਾਰੇ ਹਾਊਸ ਦੇ ਸਤਕਾਰਯੋਗ ਮੈਂਬਰ ਸਾਹਿਬਾਨ ਬੈਠੇ ਆ ਹਨਰੇਬਲ ਮਿਨਿਸਟਰ ਸਾਹਿਬਾਨ ਬੈਠਿਆ ਪਿਛਲੇ ਕੱਲ ਸਪੀਕਰ ਸਾਹਿਬ ਮੇਰੇ ਲੋਕ ਸਭਾ ਖੇਤਰ ਜਿਹੜਾ ਉਹਦੇ ਚ ਡਿਸਟ੍ਰਿਕਟ ਮੁਹਾਲੀ ਹਥੇ ਅਗਲੀ ਵੀਰ ਜਿੰਨੇ 2 ਸਾਲ ਦੀ ਸਰਵਿਸ ਕੀਤੀ ਸੀ ਚੋਰੀ ਕਰਦਾ ਫੜਿਆ ਗਿਆ ਸਪੀਕਰ ਸਾਹਿਬ ਚੋਰੀ ਕਰਦਾ ਔਰ ਜਦੋਂ ਉਹਨੇ ਬਿਆਨ ਦਿੱਤਾ ਜਦੋਂ ਉਹਨੇ ਬਿਆਨ ਦਿੱਤਾ ਤੋ ਉਹਨੇ ਕਿਹਾ ਵੀ ਸਾਡਾ ਕੋਈ ਭਵਿੱਖ ਨਹੀਂ ਹੈ ਦੇਸ਼ ਤੇ ਸੇਲੇ ਸਾਡਾ ਕੋਈ ਫਿਊਚਰ ਹੀ ਨਹੀਂ ਹੈ ਅਸੀਂ ਕਰੀਏ ਕੀ ਇਸ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ ਸਰ ਬਿਰੋਜਗਾਰ ਕੀਤਾ ਜਾ ਰਿਹਾ ਔਰ ਹਾਲਾਤ ਇਹ ਹੈ ਹਰਿਆਣਾ ਚੋਣ ਵਾਲੇ ਟਾਈਮ ਚ ਇਲੈਕਸ਼ਨ ਔਰ ਬੀਜੇਪੀ ਦੀ ਸਰਕਾਰ ਹੈ ਅਗਨੀ ਵੀਰ ਸਕੀਮ ਤੋਂ ਕਬਰਾ ਕੇ ਹਰਿਆਣਾ ਸਰਕਾਰ ਨੇ ਫੌਜੀਆ ਵਾਸਤੇ ਅਗਨੀ ਵੀਰਾਂ ਵਾਸਤੇ ਸਪੈਸ਼ਲ ਪੈਕੇਜ ਵੀ ਪਿਛਲੇ ਦਿਨਾਂ ਚ ਹਰਿਆਣਾ ਦੇ ਔਨਰੇਬਲ ਮੁੱਖ ਮੰਤਰੀ ਅਨਾਉਂਸ ਕੀਤਾ ਕਿਉਂਕਿ ਉਹ ਵੀ ਅਗਨੀ ਵੀਰ ਸਕੀਮ ਤੋਂ ਸੈਮੈਂਥ ਨਹੀਂ ਹੈ ਮੇਰੀ ਭਾਰਤ ਸਰਕਾਰ ਨੂੰ ਬੁਝਾਰਿਸ਼ ਹੈ ਕਿ ਅਗਨੀ ਵੀਰ ਜਿਹੜੀ ਸਕੀਮ ਹੈ ਜਲਦੀ ਜਿਹੜੀ ਆ ਵਿਡਰੋ ਕੀਤੀ ਜਾਵੇ ਤੀਸਰੀ ਗੱਲ ਭਾੜਜੋਕ ਸਪੀਕਰ ਸਾਹਿਬ ਇੱਥੇ ਜ਼ਿਕਰ ਹੋਇਆ ਇਸ ਬਜਟ ਚ ਕੋਲਕਾਤਾ ਤੋਂ ਅੰਮ੍ਰਿਤਸਰ ਕੋਰੀਡੋਰ ਬਣਨਾ ਚਾਹੀਦਾ ਸਾਨੂੰ ਕੋਈ ਇਤਰਾਜ਼ ਨਹੀਂ ਮੇਰੀ ਬੇਨਤੀ ਹੈ ਜੇ ਮੁੰਬਈ ਤੋਂ ਕਰਾਚੀ ਵਪਾਰ ਹੋ ਸਕਦਾ ਤੇ ਲਾਹੌਰ ਤੋਂ ਪਾਕਿਸਤਾਨ ਵਪਾਰ ਕਿਉਂ ਨਹੀਂ ਹੋਣਾ ਚਾਹੀਦਾ ਇਸ ਕਰਕੇ ਭਾਰਤ ਸਰਕਾਰ ਨੂੰ ਬਾਗਾ ਬਾਰਡਰ ਖੋਲਣਾ ਚਾਹੀਦਾ ਜਿਹਦੇ ਨਾਲ ਪੰਜਾਬ ਹੀ ਨਹੀਂ ਪੂਰੇ ਨਾਰਥ ਇੰਡੀਆ ਹਿਮਾਚਲ ਹਰਿਆਣਾ ਯੂਪੀ ਰਾਜਸਥਾਨ ਦੀ ਵੀ ਤਰੱਕੀ ਹੋ ਸਕਦੀ ਆ ਇਸ ਕਰਕੇ ਬਾਗਾ ਬਾਰਡਰ ਜਿਹੜਾ ਆ ਪਾਰ ਸਰਕਾਰ ਨੂੰ ਫਰਨ ਚਾਹੀਦਾ ਇਸੇ ਤਰੀਕੇ ਨਾਲ ਬੜਾ ਪੰਜਾਬ ਨਾਲ ਵਿਤਕਰਾ ਹੋਇਆ ਸਪੀਕਰ ਸਾਹਿਬ ਆਂਧਰਾ ਪ੍ਰਦੇਸ਼ ਨੂੰ ਜ਼ਿਕਰ ਹੋਇਆ 15000 ਕਰੋੜ ਦਾ ਪੈਕੇਜ ਦੇਣ ਦਾ ਸਪੀਕਰ ਸਾਹਿਬ ਥੋੜੇ ਦੋ ਪੁਆਇੰਟ ਦੋ ਪੁਆਇੰਟ ਹੈ ਮੇਰੀ ਮੇਰੀ ਬੇਨਤੀ ਆ ਮੇਰੀ ਪਹਿਲਾ ਮੇਰਾ ਪਹਿਲਾ ਭਾਸ਼ਣ ਹੈ 15000 ਕਰੋੜ ਰੁਪਇਆ ਆਂਧਰਾ ਪ੍ਰਦੇਸ਼ ਨੂੰ ਦੇਣਾ ਮੋਦੀ ਸਾਹਿਬ ਨੇ ਕੈਪੀਟਲ ਬਣਾਉਣ ਨੂੰ ਰਾਜਧਾਨੀ ਬਣਾਉਣ ਨੂੰ ਲੇਕਿਨ ਪੰਜਾਬ ਨਾਲ ਵਿਤਕਰਾ ਦੇਖੋ ਸਪੀਕਰ ਸਾਹਿਬ 1904 ਚਰੀ ਆਰਗੇਨਾਈਜ਼ ਹੋਇਆ ਅੱਜ ਅੱਜ 58 ਸਾਲ ਬਾਅਦ ਵੀ ਪੰਜਾਬ ਨੂੰ ਉਹਦੀ ਆਪਣੀ ਰਾਜਧਾਨੀ ਚੰਡੀਗੜ੍ਹ ਨਹੀਂ ਦਿੱਤੀ ਜਾ ਰਹੀ ਇੰਨਾ ਵਿਤਕਰਾ ਪੰਜਾਬ ਨਾਲ ਕੀਤਾ ਜਾ ਰਿਹਾ ਮੇਰਾ ਭਾਰਤ ਸਰਕਾਰ ਨੂੰ ਇਹ ਬੇਨਤੀ ਆ ਕਿ ਜਿਹੜਾ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਝਾੜ ਕੇ ਬਸਾਇਆ ਗਿਆ ਉਹ ਜਲਦੀ ਤੋਂ ਜਲਦੀ ਪੰਜਾਬ ਦੇ ਹਵਾਲੇ ਕੀਤਾ ਜਾਵੇ 1 ਲੱਖ ਹੈ 1 ਲੱਖ ਫਲੱਡ ਨੂੰ ਲੈ ਕੇ ਸਿਰਫ ਫਲੱਡ ਨੂੰ ਲੈ ਕੇ ਇੱਕ ਪੈਕੇਜ ਤੁਹਾਨੂੰ ਨਹੀਂ ਮਿਲੇਗਾ ਸਾਨੂੰ ਕੋਈ ਇਤਰਾਜ਼ ਨਹੀਂ ਬਿਹਾਰ ਨੂੰ ਦਿੱਤਾ ਉੱਤਰਾਖੰਡ ਨੂੰ ਦਿੱਤਾ ਨੋ ਪ੍ਰੋਬਲਮ ਸਾਨੂੰ ਕੋਈ ਪ੍ਰੋਬਲਮ ਨਹੀਂ ਲੇਕਿਨ ਪਿਛਲੇ ਸਾਲ ਬਾੜ ਦੇ ਕਾਰਨ 1680 ਕਰੋੜ ਦਾ ਨੁਕਸਾਨ ਪੰਜਾਬ ਦਾ ਹੋਇਆ ਉਹਦਾ ਇਹ ਜਿਕਰ ਨਹੀਂ ਇਸ ਇਸ ਬਜਟ ਪੂਰੇ ਚ ਕੋਈ ਜ਼ਿਕਰ ਨਹੀਂ ਆ ਮੇਰੀ ਬੇਨਤੀ ਹੈ ਸਰਕਾਰ ਨੂੰ ਪੰਜਾਬ ਵਾਸਤੇ ਸਪੈਸ਼ਲ ਪੈਕੇਜ ਜਿਹੜਾ ਆ ਆਨਾਨਸ ਕਰਨਾ ਚਾਹੀਦਾ ਪੰਜਾਬ ਦਾ ਕੰਟਰੀਬਿਊਸ਼ਨ ਦੇਖ ਕੇ ਦਾ ਫੂਡ ਗ੍ਰੇਟ ਪੈਕੀਜ ਮੈਂ ਆਪ ਤੁਹਾਨੂੰ ਮਸ਼ਕੂਰ ਹਾਂ